ਕੀ ਕਸੂਰ ਹੋ ਗਿਆ? ਜੇ ਮੁੰਡੇ ਹੋ ਤੁਸੀਂ ਕੁੜੀਆਂ ਨੂੰ ਬਦਨਾਮ ਕਰੋਗੇ, ਤੂੰ ਕੁੜੀ ਨੂੰ ਬਦਨਾਮ ਕਰੇਗਾ, ਭੈਣ ਦੀ ਤੇਰੀ ਦੀ ਪੌਡਕਾਸਟ ਦੀ ਤੇਰੀ ਦੀ, ਨਾਲੇ ਪੌਡਕਾਸਟ ਵਾਲੇ ਪਾਣੂ ਤੇਰੀ। ਘਰੇ ਆ ਜੀ ਬੁੱਧਵਾਰ ਨੂੰ, ਠੀਕ ਹੈ? ਘਰੇ ਆ ਕੇ ਬੁੱਧਵਾਰ ਨੂੰ ਸਾਹਮਣੇ ਸਾਹਮਣੇ ਗੱਲ ਕਰਨੀ। ਮੈਂ ਕੁੜੀ ਨੂੰ ਬੁਲਾ ਲੂੰ, ਦੋਨੇ ਪੰਚਾਇਤਾਂ ਬੁਲਾ ਲੂੰ, ਨਹੀਂ ਤੂੰ ਮੈਂ ਜੇ ਹੁਣ ਬੋਲਿਆ ਤੂੰ ਕੁਝ, ਭੈਣ ਦੀ ਪੌਡਕਾਸਟ ਮਰਾਵਾ ਲੈ ਤੇਰੇ ਪਿੰਡ ਲਿਆਊਂ ਮੈਂ ਕੁੜੀ ਨੂੰ, ਤੂੰ ਬਦਨਾਮ ਕਰਕੇ ਦਿਖਾਈ ਕੁੜੀ ਨੂੰ। ਵੀਰੇ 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 ਬੂਰੇ ਭੈਣ ਦੀ ਵੀਰੇ ਚਦਾਵਾ। ਜੋ ਤੈਨੂੰ ਭੈਣ ਚੋਦਾ ਮੈਂ ਆਖਿਆ ਸੀ ਤੂੰ ਮੇਰੇ ਨਾਲ ਘਰੇ ਬਹਿ ਕੇ ਗੱਲ ਕਰ ਲਾ। ਤੇਰੀ ਮਾੜੀ ਜਿਹੀ ਗੱਲ ਪੌਡਕਾਸਟ ਕਰਨ ਦੀ ਕੀ ਜ਼ਰੂਰਤ ਸੀ? ਤੂੰ ਘਰੇ ਆਉਂਦਾ ਜਦੋਂ ਤੈਨੂੰ ਮੈਂ ਬੁਲਾਇਆ ਸੀ, ਤੂੰ ਆ ਕੇ ਦੱਸਦਾ, ਫੇਰ ਕਰ ਲੈਂਦਾ ਪੌਡਕਾਸਟ ਜੇ ਕੁੜੀ ਕਹਿੰਦੀ, ਠੀਕ ਹੈ ਨਾ ਗੱਲ? ਤੂੰ ਉਹਨੂੰ ਸੱਜ ਤੇ ਪਾ ਕੇ ਕੱਢੀ। ਧੀਆਂ ਹਰ ਇੱਕ ਨੇ ਧੀ ਜੰਮੀ ਆ, ਜੇ ਅਗਲੀ ਧੀ ਜੰਮ ਪਈ ਅਗਲੇ ਦਾ ਕੀ ਕਸੂਰ ਹੋ ਗਿਆ? ਜੇ ਮੁੰਡੇ ਹੋ ਤੁਸੀਂ ਕੁੜੀਆਂ ਨੂੰ ਬਦਨਾਮ ਕਰੋਗੇ। ਵੀਰੇ ਉਹ ਗੱਲ ਨਹੀਂ ਕਰਦਾ ਵੀਰੇ ਉਹ। ਜੇ ਤੈਨੂੰ ਮੈਂ ਕਿਹਾ, ਤੈਨੂੰ ਮੈਂ ਵਾਰਨਿੰਗ ਦਿੱਤੀ ਸੀ ਨਾ ਵੀ ਤੂੰ ਘਰੇ ਆਈ, ਮੇਰੇ ਕੋਲ ਆਇਆ ਕਿ ਨਹੀਂ? ਮੇਰੇ ਕੋਲੇ ਤੇਰਾ ਇਕੱਲਾ ਕੰਮ ਆ, 100 ਕੰਮ ਨੇ ਮੇਰੇ ਕੋਲੇ ਪੰਜਾਬ ਦੇ। ਹਾਂ, ਅਗਲੇ ਬੁੱਧਵਾਰ ਨੂੰ ਘਰੇ ਆ ਜੀ, ਉਹਨੂੰ ਨਾਲੇ ਪੌਡਕਾਸਟ ਨੂੰ ਬੰਦ ਕਰਾ, ਠੀਕ ਆ ਨਾ ਗੱਲ? ਨਹੀਂ ਉਹਦੀ ਚੋਦ ਦੀ, ਠੀਕ ਆ ਨਾ ਗੱਲ? ਕਰਾ ਕੇ ਬੰਦ ਕਰੀ, ਸਾਹਮਣੇ ਸਾਹਮਣੇ ਬੈਠ ਕੇ ਗੱਲ ਕਰਾਂਗੇ ਵੀ ਕੀ ਗੱਲ ਹੋਈ ਆ, ਕੀ ਨਹੀਂ ਗੱਲ ਹੋਈ। ਮੈਂ ਤੈਨੂੰ ਸਾਫ਼ ਗੱਲ ਕਹਿਤੀ। ਤੂੰ ਉਹਨੂੰ ਸੱਜ ਤੇ ਪਾ ਕੇ ਕੱਢੀ। ਧੀਆਂ ਹਰ ਇੱਕ ਨੇ ਧੀ ਜੰਮੀ ਆ, ਜੇ ਅਗਲੀ ਧੀ ਜੰਮ ਪਈ ਅਗਲੇ ਦਾ ਕੀ ਕਸੂਰ ਹੋ ਗਿਆ? ਜੇ ਮੁੰਡੇ ਹੋ ਤੁਸੀਂ ਕੁੜੀਆਂ ਨੂੰ ਬਦਨਾਮ ਕਰੋਗੇ, ਤੂੰ ਕੁੜੀ ਨੂੰ ਬਦਨਾਮ ਕਰੇਗਾ, ਭੈਣ ਦੀ ਤੇਰੀ ਦੀ ਪੌਡਕਾਸਟ ਦੀ ਤੇਰੀ ਦੀ, ਨਾਲੇ ਪੌਡਕਾਸਟ ਵਾਲੇ ਪਾਣੂ ਤੇਰੀ। ਘਰੇ ਆ ਜੀ ਬੁੱਧਵਾਰ ਨੂੰ, ਠੀਕ ਹੈ? ਘਰੇ ਆ ਕੇ ਬੁੱਧਵਾਰ ਨੂੰ ਸਾਹਮਣੇ ਸਾਹਮਣੇ ਗੱਲ ਕਰਨੀ। ਮੈਂ ਕੁੜੀ ਨੂੰ ਬੁਲਾ ਲੂੰ, ਦੋਨੇ ਪੰਚਾਇਤਾਂ ਬੁਲਾ ਲੂੰ, ਨਹੀਂ ਤੂੰ ਮੈਂ ਜੇ ਹੁਣ ਬੋਲਿਆ ਤੂੰ ਕੁਝ, ਭੈਣ ਦੀ ਪੌਡਕਾਸਟ ਮਰਾਵਾ ਲੈ ਤੇਰੇ ਪਿੰਡ ਲਿਆਊਂ ਮੈਂ ਕੁੜੀ ਨੂੰ, ਤੂੰ ਬਦਨਾਮ ਕਰਕੇ ਦਿਖਾਈ ਕੁੜੀ ਨੂੰ। ਵੀਰੇ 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 ਬੂਰੇ ਭੈਣ ਦੀ ਵੀਰੇ ਚਦਾਵਾ। ਜੋ ਤੈਨੂੰ ਭੈਣ ਚੋਦਾ ਮੈਂ ਆਖਿਆ ਸੀ ਤੂੰ ਮੇਰੇ ਨਾਲ ਘਰੇ ਬਹਿ ਕੇ ਗੱਲ ਕਰ ਲਾ। ਤੇਰੀ ਮਾੜੀ ਜਿਹੀ ਗੱਲ ਪੌਡਕਾਸਟ ਕਰਨ ਦੀ ਕੀ ਜ਼ਰੂਰਤ ਸੀ? ਤੂੰ ਘਰੇ ਆਉਂਦਾ ਜਦੋਂ ਤੈਨੂੰ ਮੈਂ ਬੁਲਾਇਆ ਸੀ, ਤੂੰ ਆ ਕੇ ਦੱਸਦਾ, ਫੇਰ ਕਰ ਲੈਂਦਾ ਪੌਡਕਾਸਟ ਜੇ ਕੁੜੀ ਕਹਿੰਦੀ, ਠੀਕ ਹੈ ਨਾ ਗੱਲ? ਤੂੰ ਉਹਨੂੰ ਸੱਜ ਤੇ ਪਾ ਕੇ ਕੱਢੀ। ਧੀਆਂ ਹਰ ਇੱਕ ਨੇ ਧੀ ਜੰਮੀ ਆ, ਜੇ ਅਗਲੀ ਧੀ ਜੰਮ ਪਈ ਅਗਲੇ ਦਾ ਕੀ ਕਸੂਰ ਹੋ ਗਿਆ? ਜੇ ਮੁੰਡੇ ਹੋ ਤੁਸੀਂ ਕੁੜੀਆਂ ਨੂੰ ਬਦਨਾਮ ਕਰੋਗੇ। ਵੀਰੇ ਉਹ ਗੱਲ ਨਹੀਂ ਕਰਦਾ ਵੀਰੇ ਉਹ। ਜੇ ਤੈਨੂੰ ਮੈਂ ਕਿਹਾ, ਤੈਨੂੰ ਮੈਂ ਵਾਰਨਿੰਗ ਦਿੱਤੀ ਸੀ ਨਾ ਵੀ ਤੂੰ ਘਰੇ ਆਈ, ਮੇਰੇ ਕੋਲ ਆਇਆ ਕਿ ਨਹੀਂ? ਮੇਰੇ ਕੋਲੇ ਤੇਰਾ ਇਕੱਲਾ ਕੰਮ ਆ, 100 ਕੰਮ ਨੇ ਮੇਰੇ ਕੋਲੇ ਪੰਜਾਬ ਦੇ। ਹਾਂ, ਅਗਲੇ ਬੁੱਧਵਾਰ ਨੂੰ ਘਰੇ ਆ ਜੀ, ਉਹਨੂੰ ਨਾਲੇ ਪੌਡਕਾਸਟ ਨੂੰ ਬੰਦ ਕਰਾ, ਠੀਕ ਆ ਨਾ ਗੱਲ? ਨਹੀਂ ਉਹਦੀ ਚੋਦ ਦੀ, ਠੀਕ ਆ ਨਾ ਗੱਲ? ਕਰਾ ਕੇ ਬੰਦ ਕਰੀ, ਸਾਹਮਣੇ ਸਾਹਮਣੇ ਬੈਠ ਕੇ ਗੱਲ ਕਰਾਂਗੇ ਵੀ ਕੀ ਗੱਲ ਹੋਈ ਆ, ਕੀ ਨਹੀਂ ਗੱਲ ਹੋਈ। ਮੈਂ ਤੈਨੂੰ ਸਾਫ਼ ਗੱਲ ਕਹਿਤੀ। ਤੂੰ ਉਹਨੂੰ ਸੱਜ ਤੇ ਪਾ ਕੇ ਕੱਢੀ। ਧੀਆਂ ਹਰ ਇੱਕ ਨੇ ਧੀ ਜੰਮੀ ਆ, ਜੇ ਅਗਲੀ ਧੀ ਜੰਮ ਪਈ ਅਗਲੇ ਦਾ ਕੀ ਕਸੂਰ ਹੋ ਗਿਆ? ਜੇ ਮੁੰਡੇ ਹੋ ਤੁਸੀਂ ਕੁੜੀਆਂ ਨੂੰ ਬਦਨਾਮ ਕਰੋਗੇ, ਤੂੰ ਕੁੜੀ ਨੂੰ ਬਦਨਾਮ ਕਰੇਗਾ, ਭੈਣ ਦੀ ਤੇਰੀ ਦੀ ਪੌਡਕਾਸਟ ਦੀ ਤੇਰੀ ਦੀ, ਨਾਲੇ ਪੌਡਕਾਸਟ ਵਾਲੇ ਪਾਣੂ ਤੇਰੀ। ਘਰੇ ਆ ਜੀ ਬੁੱਧਵਾਰ ਨੂੰ, ਠੀਕ ਹੈ? ਘਰੇ ਆ ਕੇ ਬੁੱਧਵਾਰ ਨੂੰ ਸਾਹਮਣੇ ਸਾਹਮਣੇ ਗੱਲ ਕਰਨੀ। ਮੈਂ ਕੁੜੀ ਨੂੰ ਬੁਲਾ ਲੂੰ, ਦੋਨੇ ਪੰਚਾਇਤਾਂ ਬੁਲਾ ਲੂੰ, ਨਹੀਂ ਤੂੰ ਮੈਂ ਜੇ ਹੁਣ ਬੋਲਿਆ ਤੂੰ ਕੁਝ, ਭੈਣ ਦੀ ਪੌਡਕਾਸਟ ਮਰਾਵਾ ਲੈ ਤੇਰੇ ਪਿੰਡ ਲਿਆਊਂ ਮੈਂ ਕੁੜੀ ਨੂੰ, ਤੂੰ ਬਦਨਾਮ ਕਰਕੇ ਦਿਖਾਈ ਕੁੜੀ ਨੂੰ। ਵੀਰੇ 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 ਬੂਰੇ ਭੈਣ ਦੀ ਵੀਰੇ ਚਦਾਵਾ। ਜੋ ਤੈਨੂੰ ਭੈਣ ਚੋਦਾ ਮੈਂ ਆਖਿਆ ਸੀ ਤੂੰ ਮੇਰੇ ਨਾਲ ਘਰੇ ਬਹਿ ਕੇ ਗੱਲ ਕਰ ਲਾ।
ਤੇਰੀ ਮਾੜੀ ਜਿਹੀ ਗੱਲ ਪੋਡਕਾਸਟ ਕਰਨ ਦੀ ਕੀ ਜ਼ਰੂਰਤ ਸੀ? ਤੂੰ ਘਰੇ ਆਉਂਦਾ ਜਦੋਂ ਤੈਨੂੰ ਮੈਂ ਬੁਲਾਇਆ ਸੀ, ਤੂੰ ਆ ਕੇ ਦੱਸਦਾ, ਫੇਰ ਕਰ ਲੈਂਦਾ ਪੋਡਕਾਸਟ ਜੇ ਕੁੜੀ ਕਹਿੰਦੀ, ਠੀਕ ਆ ਨਾ ਗੱਲ? ਤੂੰ ਉਹਨੂੰ ਸੱਜ ਤੇ ਪਾ ਕੇ ਕੱਢੀ। ਧੀਆਂ ਹਰ ਇੱਕ ਨੇ ਧੀ ਜੰਮੀ ਆ, ਜੇ ਅਗਲੀ ਧੀ ਜੰਮ ਪਈ, ਅਗਲੇ ਦਾ ਕੀ ਕਸੂਰ ਹੋ ਗਿਆ? ਜੇ ਮੁੰਡੇ ਹੋ ਤੁਸੀਂ ਕੁੜੀਆਂ ਨੂੰ ਬਦਨਾਮ ਕਰੋਗੇ। ਵੀਰੇ, ਉਹ ਗੱਲ ਨਹੀਂ ਕਰਦਾ ਵੀਰੇ। ਜੇ ਤੈਨੂੰ ਮੈਂ ਕਿਹਾ, ਤੈਨੂੰ ਮੈਂ ਵਾਰਨਿੰਗ ਦਿੱਤੀ ਸੀ ਨਾ ਵੀ ਤੂੰ ਘਰੇ ਆਈਂ, ਮੇਰੇ ਕੋਲ ਆਇਆ ਕਿ ਨਹੀਂ? ਮੇਰੇ ਕੋਲੇ ਤੇਰਾ ਇਕੱਲਾ ਕੰਮ ਆ, 100 ਕੰਮ ਨੇ ਮੇਰੇ ਕੋਲੇ ਪੰਜਾਬ ਦੇ। ਹਾਂ, ਅਗਲੇ ਬੁੱਧਵਾਰ ਨੂੰ ਘਰੇ ਆ ਜੀਂ, ਉਹਨੂੰ ਨਾਲੇ ਪੋਡਕਾਸਟ ਨੂੰ ਬੰਦ ਕਰਾ, ਠੀਕ ਆ ਨਾ ਗੱਲ? ਨਹੀਂ ਉਹਦੀ ਚੋਦ ਦੀ, ਠੀਕ ਆ ਨਾ ਗੱਲ? ਕਰਾ ਕੇ ਬੰਦ ਕਰੀਂ, ਸਾਹਮਣੇ ਸਾਹਮਣੇ ਬੈਠ ਕੇ ਗੱਲ ਕਰਾਂਗੇ ਵੀ ਕੀ ਗੱਲ ਹੋਈ ਆ, ਕੀ ਨਹੀਂ ਗੱਲ ਹੋਈ। ਮੈਂ ਤੈਨੂੰ ਸਾਫ਼ ਗੱਲ ਕਹਿਤੀ। ਤੂੰ ਉਹਨੂੰ ਸੱਜ ਤੇ ਪਾ ਕੇ ਕੱਢੀ। ਧੀਆਂ ਹਰ ਇੱਕ ਨੇ ਧੀ ਜੰਮੀ ਆ, ਜੇ ਅਗਲੀ ਧੀ ਜੰਮ ਪਈ, ਅਗਲੇ ਦਾ ਕੀ ਕਸੂਰ ਹੋ ਗਿਆ? ਜੇ ਮੁੰਡੇ ਹੋ ਤੁਸੀਂ ਕੁੜੀਆਂ ਨੂੰ ਬਦਨਾਮ ਕਰੋਗੇ। ਤੂੰ ਕੁੜੀ ਨੂੰ ਬਦਨਾਮ ਕਰੇਗਾ, ਭੈਣ ਦੀ ਤੇਰੀ ਦੀ, ਪੋਡਕਾਸਟ ਦੀ ਤੇਰੀ ਦੀ, ਨਾਲੇ ਪੋਡਕਾਸਟ ਵਾਲੇ ਪਾਣੂ ਤੇਰੀ। ਘਰੇ ਆ ਜੀਂ ਬੁੱਧਵਾਰ ਨੂੰ, ਠੀਕ ਆ? ਘਰੇ ਆ ਕੇ ਬੁੱਧਵਾਰ ਨੂੰ ਸਾਹਮਣੇ ਸਾਹਮਣੇ ਗੱਲ ਕਰਨੀ। ਮੈਂ ਕੁੜੀ ਨੂੰ ਬੁਲਾ ਲੂੰ, ਦੋਨੇ ਪੰਚਾਇਤਾਂ ਬੁਲਾ ਲੂੰ, ਨਹੀਂ ਤੂੰ ਮੈਂ ਜੇ ਹੁਣ ਬੋਲਿਆ ਤੂੰ ਕੁਝ। ਭੈਣ ਦੀ ਪੋਡਕਾਸਟ ਮਰਾਵਾ ਲੈ, ਤੇਰੇ ਪਿੰਡ ਲਿਆਊਂ ਮੈਂ ਕੁੜੀ ਨੂੰ, ਤੂੰ ਬਦਨਾਮ ਕਰਕੇ ਦਿਖਾਈਂ ਕੁੜੀ ਨੂੰ। ਵੀਰੇ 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 ਬੂਰੇ ਭੈਣ ਦੀ ਵੀਰੇ ਚਦਾਵਾ। ਜੇ ਤੈਨੂੰ ਭੈਣ ਚੋਦਾ ਮੈਂ ਆਖਿਆ ਸੀ ਤੂੰ ਮੇਰੇ ਨਾਲ ਘਰੇ ਬਹਿ ਕੇ ਗੱਲ ਕਰ ਲਾ। ਤੇਰੀ ਮਾੜੀ ਜਿਹੀ ਗੱਲ ਪੋਡਕਾਸਟ ਕਰਨ ਦੀ ਕੀ ਜ਼ਰੂਰਤ ਸੀ? ਤੂੰ ਘਰੇ ਆਉਂਦਾ ਜਦੋਂ ਤੈਨੂੰ ਮੈਂ ਬੁਲਾਇਆ ਸੀ, ਤੂੰ ਆ ਕੇ ਦੱਸਦਾ, ਫੇਰ ਕਰ ਲੈਂਦਾ ਪੋਡਕਾਸਟ ਜੇ ਕੁੜੀ ਕਹਿੰਦੀ, ਠੀਕ ਆ ਨਾ ਗੱਲ? ਤੂੰ ਉਹਨੂੰ ਸੱਜ ਤੇ ਪਾ ਕੇ ਕੱਢੀ। ਧੀਆਂ ਹਰ ਇੱਕ ਨੇ ਧੀ ਜੰਮੀ ਆ, ਜੇ ਅਗਲੀ ਧੀ ਜੰਮ ਪਈ, ਅਗਲੇ ਦਾ ਕੀ ਕਸੂਰ ਹੋ ਗਿਆ? ਜੇ ਮੁੰਡੇ ਹੋ ਤੁਸੀਂ ਕੁੜੀਆਂ ਨੂੰ ਬਦਨਾਮ ਕਰੋਗੇ। ਵੀਰੇ, ਉਹ ਗੱਲ ਨਹੀਂ ਕਰਦਾ ਵੀਰੇ। ਜੇ ਤੈਨੂੰ ਮੈਂ ਕਿਹਾ, ਤੈਨੂੰ ਮੈਂ ਵਾਰਨਿੰਗ ਦਿੱਤੀ ਸੀ ਨਾ ਵੀ ਤੂੰ ਘਰੇ ਆਈਂ, ਮੇਰੇ ਕੋਲ ਆਇਆ ਕਿ ਨਹੀਂ? ਮੇਰੇ ਕੋਲੇ ਤੇਰਾ ਇਕੱਲਾ ਕੰਮ ਆ, 100 ਕੰਮ ਨੇ ਮੇਰੇ ਕੋਲੇ ਪੰਜਾਬ ਦੇ। ਹਾਂ, ਅਗਲੇ ਬੁੱਧਵਾਰ ਨੂੰ ਘਰੇ ਆ ਜੀਂ, ਉਹਨੂੰ ਨਾਲੇ ਪੋਡਕਾਸਟ ਨੂੰ ਬੰਦ ਕਰਾ, ਠੀਕ ਆ ਨਾ ਗੱਲ? ਨਹੀਂ ਉਹਦੀ ਚੋਦ ਦੀ, ਠੀਕ ਆ ਨਾ ਗੱਲ? ਕਰਾ ਕੇ ਬੰਦ ਕਰੀਂ, ਸਾਹਮਣੇ ਸਾਹਮਣੇ ਬੈਠ ਕੇ ਗੱਲ ਕਰਾਂਗੇ ਵੀ ਕੀ ਗੱਲ ਹੋਈ ਆ, ਕੀ ਨਹੀਂ ਗੱਲ ਹੋਈ। ਮੈਂ ਤੈਨੂੰ ਸਾਫ਼ ਗੱਲ ਕਹਿਤੀ। ਤੂੰ ਉਹਨੂੰ ਸੱਜ ਤੇ ਪਾ ਕੇ ਕੱਢੀ। ਧੀਆਂ ਹਰ ਇੱਕ ਨੇ ਧੀ ਜੰਮੀ ਆ, ਜੇ ਅਗਲੀ ਧੀ ਜੰਮ ਪਈ, ਅਗਲੇ ਦਾ ਕੀ ਕਸੂਰ ਹੋ ਗਿਆ? ਜੇ ਮੁੰਡੇ ਹੋ ਤੁਸੀਂ ਕੁੜੀਆਂ ਨੂੰ ਬਦਨਾਮ ਕਰੋਗੇ। ਤੂੰ ਕੁੜੀ ਨੂੰ ਬਦਨਾਮ ਕਰੇਗਾ, ਭੈਣ ਦੀ ਤੇਰੀ ਦੀ, ਪੋਡਕਾਸਟ ਦੀ ਤੇਰੀ ਦੀ, ਨਾਲੇ ਪੋਡਕਾਸਟ ਵਾਲੇ ਪਾਣੂ ਤੇਰੀ। ਘਰੇ ਆ ਜੀਂ ਬੁੱਧਵਾਰ ਨੂੰ, ਠੀਕ ਆ? ਘਰੇ ਆ ਕੇ ਬੁੱਧਵਾਰ ਨੂੰ ਸਾਹਮਣੇ ਸਾਹਮਣੇ ਗੱਲ ਕਰਨੀ। ਮੈਂ ਕੁੜੀ ਨੂੰ ਬੁਲਾ ਲੂੰ, ਦੋਨੇ ਪੰਚਾਇਤਾਂ ਬੁਲਾ ਲੂੰ, ਨਹੀਂ ਤੂੰ ਮੈਂ ਜੇ ਹੁਣ ਬੋਲਿਆ ਤੂੰ ਕੁਝ। ਭੈਣ ਦੀ ਪੋਡਕਾਸਟ ਮਰਾਵਾ ਲੈ, ਤੇਰੇ ਪਿੰਡ ਲਿਆਊਂ ਮੈਂ ਕੁੜੀ ਨੂੰ, ਤੂੰ ਬਦਨਾਮ ਕਰਕੇ ਦਿਖਾਈਂ ਕੁੜੀ ਨੂੰ। ਵੀਰੇ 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 ਬੂਰੇ ਭੈਣ ਦੀ ਵੀਰੇ ਚਦਾਵਾ। ਜੇ ਤੈਨੂੰ ਭੈਣ ਚੋਦਾ ਮੈਂ ਆਖਿਆ ਸੀ ਤੂੰ ਮੇਰੇ ਨਾਲ ਘਰੇ ਬਹਿ ਕੇ ਗੱਲ ਕਰ ਲਾ। ਤੇਰੀ ਮਾੜੀ ਜਿਹੀ ਗੱਲ ਪੋਡਕਾਸਟ ਕਰਨ ਦੀ ਕੀ ਜ਼ਰੂਰਤ ਸੀ? ਤੂੰ ਘਰੇ ਆਉਂਦਾ ਜਦੋਂ ਤੈਨੂੰ ਮੈਂ ਬੁਲਾਇਆ ਸੀ, ਤੂੰ ਆ ਕੇ ਦੱਸਦਾ, ਫੇਰ ਕਰ ਲੈਂਦਾ ਪੋਡਕਾਸਟ ਜੇ ਕੁੜੀ ਕਹਿੰਦੀ, ਠੀਕ ਆ ਨਾ ਗੱਲ? ਤੂੰ ਉਹਨੂੰ ਸੱਜ ਤੇ ਪਾ ਕੇ ਕੱਢੀ। ਧੀਆਂ ਹਰ ਇੱਕ ਨੇ ਧੀ ਜੰਮੀ ਆ, ਜੇ ਅਗਲੀ ਧੀ ਜੰਮ ਪਈ, ਅਗਲੇ ਦਾ ਕੀ ਕਸੂਰ ਹੋ ਗਿਆ? ਜੇ ਮੁੰਡੇ ਹੋ ਤੁਸੀਂ ਕੁੜੀਆਂ ਨੂੰ ਬਦਨਾਮ ਕਰੋਗੇ। ਵੀਰੇ, ਉਹ ਗੱਲ ਨਹੀਂ ਕਰਦਾ ਵੀਰੇ। ਜੇ ਤੈਨੂੰ ਮੈਂ ਕਿਹਾ, ਤੈਨੂੰ ਮੈਂ ਵਾਰਨਿੰਗ ਦਿੱਤੀ ਸੀ ਨਾ ਵੀ ਤੂੰ ਘਰੇ ਆਈਂ, ਮੇਰੇ ਕੋਲ ਆਇਆ ਕਿ ਨਹੀਂ? ਮੇਰੇ ਕੋਲੇ ਤੇਰਾ ਇਕੱਲਾ ਕੰਮ ਆ, 100 ਕੰਮ ਨੇ ਮੇਰੇ ਕੋਲੇ ਪੰਜਾਬ ਦੇ। ਹਾਂ, ਅਗਲੇ ਬੁੱਧਵਾਰ ਨੂੰ ਘਰੇ ਆ ਜੀਂ, ਉਹਨੂੰ ਨਾਲੇ ਪੋਡਕਾਸਟ ਨੂੰ ਬੰਦ ਕਰਾ, ਠੀਕ ਆ ਨਾ ਗੱਲ? ਨਹੀਂ ਉਹਦੀ ਚੋਦ ਦੀ, ਠੀਕ ਆ ਨਾ ਗੱਲ? ਕਰਾ ਕੇ ਬੰਦ ਕਰੀਂ, ਸਾਹਮਣੇ ਸਾਹਮਣੇ ਬੈਠ ਕੇ ਗੱਲ ਕਰਾਂਗੇ ਵੀ ਕੀ ਗੱਲ ਹੋਈ ਆ, ਕੀ ਨਹੀਂ ਗੱਲ ਹੋਈ।